ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਨਾਮ ਨਾ ਜਪਿਆ, ਨਾਮ ਨਾ ਜਪਿਆ, ਨਾਮ ਨਾ ਜਪਿਆ, ਨਾਮ ਨਾ ਜਪਿਆ।
ਨਾਮ ਨਾ ਜਪਿਆ, ਨਾਮ ਨਾ ਜਪਿਆ, ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਵੇਖੋ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ।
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 ਚੌਂ ਜਾਣਿਆਂ ਦੇ ਕੰਨ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਅਮਲ ਜਕੀਤੇ ਦੂਣੀ ਵਿੱਚ, ਅਮਲ ਜਕੀਤੇ ਦੂਣੀ ਵਿੱਚ।
ਅਮਲ ਜਕੀਤੇ ਦੂਣੀ ਵਿੱਚ, ਅਮਲ ਜਕੀਤੇ ਦੂਣੀ ਵਿੱਚ।
ਦਰਗੇ ਆਏ ਕੰਮ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਹੰਢ ਕੇ।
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 ਚਾਰ ਗਵਾਇਆ ਸਮ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਲੇਖਾ ਰੱਬ ਮੰਗੇਸੀਆ, ਲੇਖਾ ਰੱਬ ਮੰਗੇਸੀਆ।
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 ਤੂੰ ਆਇਓ ਕਿਹੜੇ ਕੰਮ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ,
ਨਾਮ ਨਾ ਜਪਿਆ, ਨਾਮ ਨਾ ਜਪਿਆ, ਨਾਮ ਨਾ ਜਪਿਆ, ਨਾਮ ਨਾ ਜਪਿਆ।
ਨਾਮ ਨਾ ਜਪਿਆ, ਨਾਮ ਨਾ ਜਪਿਆ, ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ। ਸਾਰੀ ਉਮਰ ਗਵਾ ਲਈ ਤੂੰ ਨਾਮ ਨਾ ਜਪਿਆ, ਨਾਮ ਨਾ ਜਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।